ਕਿ ਬੇਟੇ ਤੇ ਕਾਫੀ ਸਾਡੇ ਘਰੇ ਆ ਗਿਆ ਬੇਟੇ ਆਨੇ ਪੂਰਾ ਮਤਲਬ ਕਿ ਪਰਿਵਾਰ ਭੜਿਆ ਹੋਇਆ ਬੇਟੀ ਦੀ ਬਸ ਮੈਂ ਜ਼ਕਮੀ ਸੀ ਬੋਲ ਬਿਲਕੁਲ ਹਾਂਜੀ ਚਾਹ ਬੋਲ ਚਾਲ ਪਰ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਦ ਦੇ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਵਿਆਹ ਗਏ ਨੇ ਇੱਕ ਅਨ ਮੈਰੀਡ ਨੇ ਉਹ 18 ਸਾਲ ਦੇ ਹੋਏ ਨੇ ਉਸ ਤੋਂ ਬਾਅਦ ਬੇਟੇ ਹੀ ਅੰਦਰ ਸਾਡੇ ਘਰੇ ਬੇਟੀ ਨਹੀਂ ਸੀ ਆਈ ਆ ਮਤਲਬ ਕਿ ਹੁਣ ਇਹ 18 ਸਾਲ ਦਾ ਸਭ ਬਣਿਆ ਕਿ ਹੁਣ ਬੇਟੀ ਹੋਈ ਆ ਕੁਝ ਲੋਕ ਕਹਿੰਦੇ ਵੀ ਹੋਣਗੇ ਕਿਛਾ ਉਤ ਤੋਂ ਤੋਂ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨੇ ਮੈਂ ਉਹ ਤੋਂ ਤੋਂ ਨਹੀਂ ਸੀ ਪਿਆ ਹੁਣ ਸੱਚੀ ਬੇਟੀ ਜਾਈਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਦਾ ਗਰੋਥ ਥੋੜਾ ਜਿਹਾ ਪ੍ਰੋਬਲਮ ਨੂੰ ਹੋਣ ਦੇ ਕਰਕੇ ਮੇਰੇ ਕੋਲ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ ਮੈਂ ਚਾਹੁੰਨੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਪੂਰੇ ਕਰੇ ਤੇ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਥੇ ਬੇਟੀ ਦਾ ਨਾਮ ਕੀ ਸੋਚੋ ਬੇਟੀ ਦਾ ਨਾਮ ਰਬਾਬ ਕੋ ਇੱਕ ਬੜਾ ਇਹ ਇੱਕ ਇਹ ਇੱਕ ਦੇਵੇਂ ਇਹ ਮਾਝਕਾਲਾ ਬਸ ਇੱਕ ਦਾ ਮਤਰਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਸੇਰੀ ਰੱਬ ਸੋਨਦਾ ਕਬੂਲ ਕਰਦਾ ਇਹਦਾ ਨਾਮ ਦਾ ਹੀ ਮਤਰਕ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਤੱਕ ਨੂੰ ਪਾਇਆ ਇਹ ਅਰਦਾਸ ਦੀ ਮੇਰੀ ਮਤਰਕੀ ਰੱਬ ਦੇ ਅੱਗੇ ਕੀਤੀ ਮਨਤ ਜਿਹੜੀ ਉਹ ਪੂਰੀ ਹੋਈ ਜਾਵੇ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਹੋਊਗੀ ਤੇ ਇਹ ਆਹ ਜੀ ਹਾਂ ਜੀ ਜਿਸ ਤਰ੍ਹਾਂ ਮੇਰਾ ਵੈਲਕਮ ਕੀਤਾ ਗਿਆ ਸੋਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਇਆ ਹੈ ਘਰ ਦੇ ਬੋਝ ਦਾ ਕੁਝ ਨਹੀਂ ਮਤਲਬ ਜਿਵੇਂ ਮੇਰੀ ਜਿਠਾਣੀ ਦੀ ਕਿਉਂਕਿ ਸੱਸ ਨੂੰ ਮੈਂ ਹੈਨੀ ਨੇ ਤੇ ਬਾਕੀ ਜਿਠਾਣੇ ਚਰੇ ਉਹ ਪੂਰਾ ਮਤਲਬ ਸੱਸ ਨੂੰ ਉਹ ਦੇ ਰਹੇ ਹੈ ਉਹ ਸਭ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨਾਰਮਲ ਤਰੀਕੇ ਜਿੰਨਾ ਉਹ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤ ਨਾਲੋਂ ਬੱਧਾ ਟਾਈਮ ਜਿਦਾਂ ਨਿਕਲਿਆ ਵਾ ਇੱਕ ਕਪਾਲ ਬਰਾ ਔਖਾ ਸੀ ਜਦੋਂ ਮੈਂ ਮਤਲਬ ਸਹੀ ਸੀ ਮੈਂ ਤਾਂ ਅਸਮਿਸ ਕਰ ਕਿ ਕਿ ਮੈਂ ਮੁਹਦੇ ਮੁਕਚਾ ਕੇ ਅੰਦਰ ਮੈਂ ਤਾਂ ਸੀ ਐਨੇ ਹਲਾਤ ਹੋ ਰਹੇ ਸੀ ਕਿ ਜਿਸ ਟਾਈਮ ਤੇ ਮਦਰ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਫਿਰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੈਗੀ ਔਰ ਸ਼ਾਇਦ ਇਹ ਹੀ ਹੋਈ ਤੇ મતલਬ ਇਹਦੇ ਕਾਰਨ ਹੀ ਮੈਨੂੰ ਤੋੜਾ ਜਨਮ ਮਿਲਿਆ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਉਂਗੀ ਆਪਣੇ بیٹے ਨੂੰ ਆਪਣੇ ਹਸਬੰਦ ਨੂੰ ਜਾਂ ਆਪਣੇ ਫੈਮਿਲੀ ਨੂੰ ਮਿਲ ਪਾਉਂਗੀ ਇੰਨਾ ਜਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ ਮੇਰੇ ਸਾਹ ਕੋਰ ਦੇ ਕੇਸ ਸੀ ਮੈਂ ਸੋਚਿਆ ਨਹੀਂ ਸੀ ਕਿ ਮੈਂ ਬਾਹਰ ਜਾਵਾਂ ਪਰ ਜਦੋਂ ਫਿਰ ਮੈਂ ਬਾਹਰ ਆਈ ਤਾਂ ਮੈਂ ਮੈਂ ਕਿਹਾ ਇੰਨੀ ਮੈਂ ਜ਼ਿੰਦਗੀ ਜਿੱਤੀ ਆ ਤੇ ਮੈਨੂੰ ਐਹੋ ਜੀ ਜ਼ਿੰਦਗੀ ਦਊਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਕਿ ਪਾਪਾ ਨੇ ਬਹੁਤ ਰੀਝਣਾ ਕੀਤਾ ਕਿ ਮੇਰੇ ਹਸਬੰਦ ਜਰੇ ਨਾਲ ਮੈਂ ਅੱਜ ਗੁਰੂਗਿਆ ਸਾਹਮਣੇ ਕਹੂੰਗੀ ਕਿ ਜੇ ਸਾਡੇ ਕੁਸ਼ੇਸ ਸੱਤ ਦਿਨਾਂ ਤੱਕ ਮੋਤੀਦਾਨ ਕੀਤੇ ਹੋਣਗੇ ਕਿ ਜੇ ਸੱਤ ਦਿਨਾਂ ਤੱਕ ਮੋਤੀਦਾਨ ਕੀਤੇ ਤੇ ਜਿਹਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ ਬਸ ਉਹ ਮੇ ਨੂੰ ਬੇ ਹਸਨ ਕਰਦੇ ਉਹਨੇ ਲਾੜ ਉਹਨੇ ਬਹੁਤ ਰੀਝਣਾ ਮੇਂ ਤਰਕ ਕਰਦੇ ਨੇ ਤੇ ਕੋਈ ਕਰੀਂਦਾ ਨਾ ਤੇ ਸਿਰਫ ਇਹ ਤੋ ਜਰਾਂ ਕੋਈ ਸਿਰਫ ਤੋ ਮੇਂ ਟਮਾਟਰੀ ਕੀ ਕੰਮ ਕੋ ਬਹੁਤ ਕੇਅਰ ਕਰਦੇ ਨੇ ਕੱਲੀ ਬਾਤ ਨਹੀਂ ਸਾਡੀ ਦੋਨਾਂ ਦੀ ਅਰਦਾਸ ਹੀ ਨੇ ਤੇ ਵਰਤੂ ਵੀ ਰੱਖੇ ਸੀ ਮਾਤਾ ਜੀ ਦੀ ਅਰਦਾਸ ਹੀ ਹਾਂਜੀ ਮਾਤਾ ਜੀ ਦੇ ਨਾਂ ਤੇ ਵਰਤੂ ਵੀ ਰੱਖੇ ਸੀ ਧੀ ਹੋਵੇ ਸਾਡੇ ਘਰੇ ਹਾਂਜੀ ਲੈ ਔਖਾ ਵੇਲਾ ਵੀ ਟੱਇਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਟੱਇਆ ਤੇ ਉੱਥੇ ਵੀ ਟੱਇਆ ਬਾਬਾ ਦੀਪ ਸਿੰਘ ਸਿੰਘ ਤੇ ਹੁਣ ਇੱਥੇ ਹਾਂਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਥੋਂ ਵੀ ਮੈਂ ਵੇਖਦੇ ਗੱਡੀ ਪੁਲਿਸ ਜਾਈ ਹੈ ਇਹ ਡੋਲੀ ਵਾਲੀ ਗੱਡੀ ਜਿਹਦਾ ਆਈ ਸੀ ਉਦਾਂ ਦੀ ਗੱਡੀ ਸਜਾਈ ਜੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਰੀ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ ਖੁੱਖ ਚ ਮਾਰਦੇ ਆ ਖੁੱਖ ਚ ਨਹੀਂ ਝੂਟੀਆਂ ਮਾਰਨੀਆਂ ਚਾਹੀਦੀਆਂ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ